Laadli (ਭਾਗ ਉਨਾਸੀ)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਸ਼ੁਰੂ ਕਰਦੇ ਹਾਂ ਅਸੀਂ ਅੱਜ ਵਾਲਾ ਭਾਗ। ਹੁਣ ਤਜਿੰਦਰ ਜਦੋਂ ਦੋ ਕੁ ਮਹੀਨੇ ਦਾ ਹੋ ਗਿਆ ਤਾਂ ਮਾਂ ਨੇ ਬਿੱਟੂ ਨੂੰ ਕਿਹਾ ਕਿ ਨਾਨਕੇ ਗੇੜਾ ਕਢਾ ਲਿਆ ਤਜਿੰਦਰ ਦਾ। ਬਿੱਟੂ ਥੋੜਾ ਟਾਲ ਮਟੋਲ ਕਰਨ ਲੱਗਾ ਕਿ ਅੱਜ ਕੱਲ ਅੱਜ ਕੱਲ ਕਰਦਾ ਦੇਖਦਾ ਮੈਂ, ਕਹਿਣ ਲੱਗਾ। ਮਾਂ ਸਮਝਾਈ ਜਾ ਰਹੀ ਸੀ, ਤੁਸੀਂ ਜਾ ਆਇਓ, ਮੈਂ ਪ੍ਰੀਤੀ ਨੂੰ ਘਰੇ ਲੈ ਰਹਿ ਲੂੰਗੀ ਲੈ ਕੇ। ਬੱਸ 'ਚ ਜਾਣਾ ਤੁਹਾਨੂੰ ਸਭ ਨੂੰ ਔਖਾ ਹੋ ਜਾਣਾ, ਨਾਲੇ ਧਿਆਨ ਨਾਲ ਜਾਇਓ। ਪਰ ਬਿੱਟੂ ਕਹੀ ਜਾਏ, ਕੋਈ ਨਹੀਂ, ਮੈਂ ਦੇਖਦਾ, ਮੈਂ ਕਰਦਾ, ਮੈਂ ਦੇਖਦਾ। ਫਿਰ ਮਾਂ ਕਹਿਣ ਲੱਗੀ, ਮਗਰੋਂ ਕਮਲ ਦੇ ਪੇਕੇ ਵੀ ਜਾ ਆਈਂ, ਉਹਨਾਂ ਨੂੰ ਵੀ ਚੰਗਾ ਲੱਗੂ ਪੁੱਤ, ਗਿਆ ਹੀ ਨਹੀਂ ਤੂੰ ਜਮਾਂ ਵੀ ਉੱਥੇ। ਹਾਂ ਹਾਂ ਮੈਂ ਦੇਖਦਾ, ਕਹਿ ਕੇ ਬਿੱਟੂ ਕੰਮ ਤੇ ਚਲਾ ਗਿਆ। ਹੁਣ ਕਰਦੇ ਕਰਦੇ ਸਵਾ ਦੋ ਮਹੀਨਿਆਂ ਦਾ ਹੋ ਗਿਆ ਤਜਿੰਦਰ। ਇੱਧਰ ਉੱਧਰ ਬਿਟਰ ਬਿਟਰ ਝਾਕਦਾ ਵੀ ਸੀ। ਪ੍ਰੀਤੀ ਉਹਦੇ ਕੋਲ ਖਲੋ ਕੇ ਖਲੋ ਕੇ ਖੇਡ ਖਿਡੌਣੇ ਵਿਖਾਈ ਜਾਇਆ ਕਰੇ, ਵਜਾਈ ਜਾਇਆ ਕਰੇ। ਘਰ 'ਚ ਦੋ ਨਿਆਣੇ ਵਾਹਵਾ ਚੰਗਾ ਲੱਗਿਆ ਕਰੇ ਭੋਲੀ ਨੂੰ। ਆਂਢਣਾ ਗੁਆਂਢਣਾ ਵੀ ਕਦੇ ਕਦਾਈ ਬਾਹਰ ਮਿਲਦੀਆਂ ਤਾਂ ਭੋਲੀ ਨੂੰ ਕਹਿੰਦੀਆਂ ਕਿ ਹੁਣ ਤਾਂ ਵਾਹਵਾ ਰੌਣਕ ਹੋ ਗਈ ਤੇਰੇ ਘਰ, ਸਾਡੀ ਤਾਂ ਕੰਧ ਵਿਚਾਲੇ ਆਵਾਜ਼ਾਂ ਸੁਣਦੀਆਂ ਨੇ ਤੇਰੇ ਪੋਤੇ ਦੀਆਂ ਅੱਧੀ ਰਾਤ ਨੂੰ ਕਿ ਰੋਂਦਾ ਪਿਆ ਭੋਲੀ ਦਾ ਪੋਤਾ। ਭੋਲੀ ਨੂੰ ਇਹ ਸੁਣ ਕੇ ਬਾਹਲਾ ਚੰਗਾ ਲੱਗਦਾ। ਫਿਰ ਕੱਲੀ ਰਾਹ ਜਾਂਦੀ ਸੋਚਦੀ, ਨਹੀਂ ਤਾਂ ਸਾਰੇ ਕਹਿੰਦੇ ਸੀ ਭੋਲੀ ਘਰੇ ਕੋਈ ਜਵਾਕ ਨਹੀਂ ਆ। ਰੱਬ ਕਿਵੇਂ ਨਾ ਕਿਵੇਂ ਕਦੇ ਨਾ ਕਦੇ ਤਾਂ ਸੁਣਦਾ ਹੀ ਆ ਨਾ, ਹਨਾ? ਲੋਕੀ ਕਹਿੰਦੇ ਸੀ ਰੱਬ ਇਹਦੀ ਸੁਣਦਾ ਨਹੀਂ। ਹੇ ਵਾਹਿਗੁਰੂ, ਮੇਰੇ ਜਵਾਕਾਂ ਦੀਆਂ ਨਾ ਉਮਰਾਂ ਲੰਬੀਆਂ ਹੋਣ, ਮੈਨੂੰ ਕੁਛ ਨਹੀਂ ਚਾਹੀਦਾ। ਭੋਲੀ ਹਮੇਸ਼ਾ ਇਹੀ ਕਹਿੰਦੀ। ਹੁਣ ਭੋਲੀ ਨੂੰ ਜਦੋਂ ਕੋਈ ਅੱਗੋਂ ਪਿੱਛੋਂ ਤਜਿੰਦਰ ਦੀ ਦਾਦੀ, ਪ੍ਰੀਤੀ ਦੀ ਦਾਦੀ ਕਹਿ ਕੇ ਸੱਦਦਾ ਤਾਂ ਬਾਹਲੀ ਖੁਸ਼ ਹੁੰਦੀ। ਘਰ ਆ ਕੇ ਨਿਆਣਿਆਂ ਤੋਂ ਲੂਣ ਛੁਆਂਦੀ। ਕਦੇ-ਕਦੇ ਲੱਗਦਾ ਆਪ ਦੀ ਨਜ਼ਰ ਨਾ ਲੱਗ ਜਾਏ ਕਿਤੇ। ਹੁਣ ਦੋ ਚਾਰ ਦਿਨ ਬਾਅਦ ਗੁਰਨਾਮ ਆਇਆ, ਫੇਰ ਉਹੀ ਬੁੱਧਰੇ ਜਿਹੇ ਜਵਾਕਾਂ ਨੂੰ ਲੈ ਕੇ। ਗੁੱਡੀ ਤਜਿੰਦਰ ਨੂੰ ਸਵਾ ਕੇ ਪ੍ਰੀਤੀ ਨੂੰ ਦੁੱਧ ਦੀ ਗਲਾਸੀ ਦੇ ਕੇ ਹਟੀ ਸੀ ਹਾਲੇ। ਭੋਲੀ ਨੂੰ ਕਾਕੇ ਹੋਣ ਦੀਆਂ ਵਧਾਈਆਂ ਦੇਣ ਲੱਗਾ ਗੁਰਨਾਮ। ਨਾਮ ਵਗੈਰਾ ਪੁੱਛਣ ਲੱਗਾ ਕਿ ਕੀ ਨਾਮ ਰੱਖਿਆ। ਭੋਲੀ ਨੇ ਦੱਸਿਆ ਕਿ ਤਜਿੰਦਰ ਨਾਮ ਰੱਖਿਆ ਇਹਦਾ। ਫਿਰ ਗੁੱਡੀ ਨੇ ਸੱਸ ਦੇ ਕਹਿਣ ਤੇ ਚਾਹ ਤੇ ਰੋਟੀ ਬਣਾ ਕੇ ਦਿੱਤੀ ਗੁਰਨਾਮ ਤੇ ਉਹਦੇ ਜਵਾਕਾਂ ਲਈ। ਫਿਰ ਤਜਿੰਦਰ ਕੋਲ ਅੰਦਰ ਹੀ ਚਲੀ ਗਈ। ਪ੍ਰੀਤੀ ਦੁੱਧ ਪੀ ਕੇ ਕਦੇ ਬਾਹਰ ਗੇੜਾ ਕੱਢ ਜਿਆ ਕਰੇ, ਕਦੇ ਅੰਦਰ ਗੇੜਾ ਕੱਢ ਜਿਆ ਕਰੇ। ਰੋਟੀ ਖਾਂਦਾ ਗੁਰਨਾਮ ਬੋਲਿਆ, ਮੈਨੂੰ ਨਾ ਪ੍ਰੀਤੀ ਲਿੱਸੀ ਜਿਹੀ ਹੋਈ ਲੱਗਦੀ ਆ, ਮੈਨੂੰ ਏਕਣ ਲੱਗਦਾ ਉਹਦਾ ਧਿਆਨ ਨਹੀਂ ਰੱਖਦੇ ਪੋਤੇ ਹੋਣ ਦੀ ਖੁਸ਼ੀ 'ਚ। ਫਿਰ ਹੱਸਣ ਲੱਗਾ। ਉਧਰ ਕਮਰੇ 'ਚ ਸਾਹਮਣੇ ਗੁੱਡੀ ਭੋਲੀ ਵੱਲ ਵੇਖ ਰਹੀ ਸੀ। ਫਿਰ ਭੋਲੀ ਗੁੱਡੀ ਦੇ ਮੂੰਹ ਵੱਲ ਵੇਖੇ ਤੇ ਗੁਰਨਾਮ ਨੂੰ ਬੋਲੀ, ਤੇਰੇ ਸਾਹਮਣੇ ਕੁੜੀ ਨੂੰ ਦੁੱਧ ਦਾ ਗਲਾਸ ਦੇ ਕੇ ਗਈ ਆ ਹੁਣੀ, ਤੈਨੂੰ ਏਦਾਂ ਕਿਉਂ ਤੋਂ ਲੱਗਦਾ? ਉਹ ਮੈਂ ਤਾਂ ਵੈਸੇ ਹੀ ਕਿਹਾ, ਮੁੰਡਿਆਂ ਦਾ ਬਾਹਲਾ ਚਾਅ ਹੁੰਦਾ ਨਾ, ਫਿਰ ਕੁੜੀਆਂ ਨੂੰ ਅਗਲਾ ਭੁੱਲ ਹੀ ਜਾਂਦਾ ਵਾ। ਗੁਰਨਾਮ ਰੋਟੀ ਖਾਂਦਾ ਆ ਮੂੰਹ ਮਾਰਦਾ ਬੋਲਿਆ। ਤਾਂ ਭੋਲੀ ਕਹਿਣ ਲੱਗੀ, ਗੁਰਨਾਮ ਵੇਖ, ਤੂੰ ਮੇਰੇ ਪੁੱਤਾਂ ਵਰਗਾ ਹੀ ਆ ਤੇ ਮਾਵਾਂ ਨੂੰ ਏਦਾਂ ਨਹੀਂ ਕਹੀਦਾ ਹੁੰਦਾ, ਅਸੀਂ ਸੁੱਟੀ ਨਹੀਂ ਹੋਈ ਜਵਾਕੜੀ।
ਤੂੰ ਜੇ ਫਿਕਰ ਕਰਦਾ ਨਾ ਤੇ ਇਸ ਗੱਲ ਦੀ ਫਿਕਰ ਕਰਨੀ ਬਿਲਕੁਲ ਛੱਡ ਦੇ ਤੇ ਤੂੰ ਆਪਣੇ ਮੁੰਡਿਆਂ ਦੀ ਫਿਕਰ ਕਰਿਆ ਕਰ। ਉਹ ਮਾਏ, ਤੂੰ ਇਹਨਾਂ ਦੀ ਫਿਕਰ ਜਮਾ ਨਾ ਕਰ, ਹੁਣ ਮੈਂ ਇਹਨਾਂ ਨੂੰ ਉੱਥੇ ਹੀ ਪੜ੍ਹਨੇ ਪਾ ਦੇਣਾ ਜਿੱਥੇ ਮੈਂ ਜਾਨਾ ਡੇਰੇ, ਗੁਰਨਾਮ ਬੋਲਿਆ। ਫਿਰ ਭੋਲੀ ਬੋਲੀ, ਤੂੰ ਜਿੱਥੇ ਮਰਜ਼ੀ ਜਾ, ਉਹ ਤੇਰੀ ਮਰਜ਼ੀ ਆ, ਬਸ ਨਿਆਣਿਆਂ ਨੂੰ ਸਵਾਰ ਕੇ ਬਣਾ ਕੇ ਲਿਆਇਆ ਕਰ। ਵੇਖ ਵੱਡੇ ਹੋ ਰਹੇ ਨੇ, ਸੋਹਣੇ ਨਹੀਂ ਲੱਗਦੇ। ਹਾਂ ਹਾਂ ਕੋਈ ਨਹੀਂ, ਕਰਦਾ ਗੁਰਨਾਮ ਆਪਣੇ ਬਟੂਏ ਚੋਂ ਦਸ ਦਾ ਨੋਟ ਕੱਢ ਕੇ ਤਜਿੰਦਰ ਨੂੰ ਦੇਣ ਚਲਾ ਗਿਆ ਅੰਦਰ ਕਮਰੇ ਵੱਲ। ਗੁੱਡੀ ਤਜਿੰਦਰ ਨੂੰ ਗੋਦੀ 'ਚ ਲਈ ਬੈਠੀ ਸੀ। ਗੁੱਡੀ ਵੀ ਭੋਲੀ ਵੀ ਮਨਾ ਕਰੀ ਜਾਏ ਵੀ ਰਹਿਣ ਦੇ, ਕੋਈ ਨਹੀਂ, ਇੰਨੀ ਦੂਰੋਂ ਆਇਆ ਬਾਹਲਾ ਚੰਗਾ ਲੱਗਿਆ ਸਾਨੂੰ। ਨਹੀਂ ਨਹੀਂ ਕਰਦਾ ਹੋਇਆ ਪੈਸੇ ਜ਼ਬਰਦਸਤੀ ਤਜਿੰਦਰ ਦੇ ਹੱਥ ਤੇ ਧਰਨ ਲੱਗਾ। ਫਿਰ ਬੋਲਿਆ, ਮੈਂ ਕੋਈ ਖੜੇ ਖੇਡ ਖਿਡੌਣਾ ਨਹੀਂ ਨਾ ਲੈ ਕੇ ਆਇਆ ਤਾਂ ਦਿੰਨਾ ਪਿਆ ਵਾਂ, ਕੋਈ ਗੱਲ ਨਹੀਂ, ਰੱਖ ਲਓ ਰੱਖ ਲਓ। ਫਿਰ ਪ੍ਰੀਤੀ ਨੂੰ ਪੰਜ ਰੁਪਏ ਦਾ ਨੋਟ ਦਿੰਦਾ ਹੋਇਆ ਬੋਲਿਆ, ਮੱਲ ਮੈਂ ਤੇਰਾ ਪਾਪਾ ਵਾਂ। ਪ੍ਰੀਤੀ ਮੂੰਹ ਕੰਨੀ ਵੇਖੀ ਜਾਏ। ਨਾਲ ਹੀ ਮੁੰਡੇ ਬੋਲੇ, ਚੱਲ ਹੁਣ ਅੱਜ ਜਾਣਾ ਨੀ ਟਰੱਕ ਤੇ, ਕੱਪੜੇ ਨੀ ਪਾਉਣੇ ਝੋਲੇ 'ਚ? ਹਾਂ ਅੱਜ ਤਾਂ ਭੰਡਾਰਾ ਵਾ ਬਾਬਾ ਜੀ ਦੇ, ਚੱਲਦੇ ਆਂ ਚੱਲਦੇ ਆਂ, ਕਰਨ ਲੱਗਾ ਗੁਰਨਾਮ। ਮਗਰੋਂ ਜਾਂਦਾ ਹੋਇਆ ਗੁੱਡੀ ਨੂੰ ਬੋਲਿਆ, ਭੈਣੇ ਮੇਰੀ ਕੁੜੀ ਦਾ ਵੀ ਧਿਆਨ ਰੱਖੀਂ। ਚੰਗਾ ਚੱਲਦਾ ਮੈਂ, ਕਹਿ ਕੇ ਮੁੰਡਿਆਂ ਨਾਲ ਬਾਹਰ ਨੂੰ ਨਿਕਲ ਗਿਆ ਤੇ ਮੁੰਡੇ ਮਗਰ ਜਾਂਦੇ ਹੋਏ ਕਦੇ ਨੀਕਰਾਂ ਤੇ ਕਦੇ ਜੂੜੇ ਸਾਂਭਦੇ ਜਾਣ। ਉਹਨਾਂ ਦੇ ਗਿਆਂ ਮਗਰੋਂ ਭੋਲੀ ਇਕੱਲੀ ਹੀ ਬੋਲੀ ਜਾਏ, ਹੈਂ ਕਿੱਦਾਂ ਦਾ, ਅਖੇ ਮੇਰੀ ਕੁੜੀ ਲਿੱਸੀ ਲੱਗਦੀ ਹੈ। ਤੂੰ ਮੁੰਡਿਆਂ ਨੂੰ ਹੁਣੇ ਤੋਂ ਪੜ੍ਹਨ ਦੀ ਉਮਰ 'ਚ ਉਹਨਾਂ ਦਾ ਬੁਰਾ ਹਾਲ ਕੀਤਾ ਪਿਆ। ਇਹਨੂੰ ਤਾਂ ਸਗੋਂ ਖੁਸ਼ ਹੋਣਾ ਚਾਹੀਦਾ ਕਿ ਮੇਰੀ ਕੁੜੀ ਚੰਗੀ ਪੜ੍ਹ ਪਲ ਜੂਗੀ, ਹੈਂ ਦਫੇ ਹੋਣਾ ਨਾ ਹੋਵੇ ਤਾਂ। ਨੀ ਗੁੱਡੀਏ ਮੱਲ ਕੀ ਚਾੜਨਾ ਅੱਜ? ਭੋਲੀ ਗੁੱਡੀ ਕੋਲ ਜਾਂਦੀ ਹੋਈ ਬੋਲੀ। ਪ੍ਰੀਤੀ ਇੱਕ ਨਿੱਕੀ ਜਿਹੀ ਬੀਨ ਫੜੀ ਬੈਠੀ ਸੀ ਤੇ ਤੇਜਿੰਦਰ ਗੁੱਡੀ ਨੇ ਗੋਦੀ 'ਚ ਪਾਇਆ ਹੋਇਆ ਸੀ। ਗੱਲਾਂ ਗੁੱਡੀ ਦੇ ਮਨ 'ਚ ਵੀ ਕਈ ਆ ਰਹੀਆਂ ਸਨ, ਪਰ ਉਹਨੇ ਸੱਸ ਨੂੰ ਕੁਝ ਕਿਹਾ ਨਹੀਂ, ਕਿਉਂਕਿ ਜਦੋਂ ਵੀ ਗੁਰਨਾਮ ਆਉਂਦਾ ਤਾਂ ਗੁੱਡੀ ਨੂੰ ਬਹੁਤ ਚਿੰਤਾ ਹੋ ਜਾਂਦੀ ਮੱਲੋ ਮੱਲੀ। ਫਿਰ ਗੁੱਡੀ ਬੋਲੀ, ਮਾਏ ਤੂੰ ਤੇਜਿੰਦਰ ਨੂੰ ਫੜ ਲਾ, ਮੈਂ ਬਣਾਉਣੀ ਆ ਕੋਈ ਦਾਲ ਸਬਜ਼ੀ। ਆ ਮੇਰਾ ਬੁੱਗਾ, ਆ ਮੇਰੇ ਕੋਲ। ਫਿਰ ਪ੍ਰੀਤੀ ਨੂੰ ਵੀ ਕੋਲ ਬਿਠਾ ਲਿਆ ਤੇ ਤੇਜਿੰਦਰ ਨੂੰ ਵੀ ਆਪਣੇ ਕੋਲ ਲੈ ਲਿਆ ਦਾਦੀ ਨੇ। ਦਾਦੀ ਹੁਣ ਦੋਹਾਂ ਪੋਤਾ ਪੋਤੀ ਨਾਲ ਗੱਲਾਂ ਬਾਤਾਂ ਕਰਨ ਲੱਗੀ ਤੇ ਗੁੱਡੀ ਰਸੋਈ 'ਚ ਚਲੀ ਗਈ ਕੰਮ ਕਰਨ ਲਈ। ਹੁਣ ਤੇਜਿੰਦਰ ਢਾਈ ਕੁ ਮਹੀਨੇ ਦਾ ਹੋ ਗਿਆ। ਭੋਲੀ ਫਿਰ ਬਿੱਟੂ ਨੂੰ ਬੋਲੀ ਕਿ ਕਦੋਂ ਜਾਣਾ ਨਾਨਕੇ ਮੁੰਡੇ ਨੂੰ ਲੈ ਕੇ? ਹਾਂ ਮਾਂ, ਕੱਲ੍ਹ ਦੇਖਦਾ, ਦੱਸਦਾ ਮੈਂ ਤੈਨੂੰ, ਕਹਿ ਕੇ ਬਿੱਟੂ ਰੋਟੀ ਖਾ ਕੇ ਸੌਂ ਗਿਆ। ਅਗਲੇ ਦਿਨ ਕੰਮ ਤੋਂ ਆ ਕੇ ਬੋਲਿਆ, ਕੱਲ੍ਹ ਸਵੇਰੇ ਤਿਆਰ ਹੋ ਜਾਇਓ ਸਾਰੇ ਜਾਣੇ, ਤੇਜਿੰਦਰ ਦੇ ਨਾਨਕੇ ਚੱਲਦੇ ਆਂ। ਤਾਂ ਮਾਂ ਕਹਿਣ ਲੱਗੀ, ਸਾਰਿਆਂ ਨੇ ਕੀ ਕਰਨਾ, ਤੁਸੀਂ ਦੋਹੇਂ ਜਾ ਆਇਓ ਤਾਂ ਤੇਜਿੰਦਰ ਨੂੰ ਲੈ ਕੇ। ਤਾਂ ਬਿੱਟੂ ਬੋਲੇ, ਨਹੀਂ ਸਾਰੇ ਹੀ ਜਾਵਾਂਗੇ, ਨਾਲੇ ਬੱਸ 'ਚ ਨਹੀਂ ਜਾਣਾ, ਮੈਂ ਬੰਦੋਬਸਤ ਕਰ ਲਿਆ। ਸਾਰੀ ਰਾਤ ਭੋਲੀ ਸੋਚੀ ਗਈ, ਖੌਰੇ ਕਿਵੇਂ ਜਾਣਾ ਇਹਨੇ, ਕਿਵੇਂ ਲੈ ਕੇ ਜਾਣਾ, ਪਤਾ ਨਹੀਂ ਕਿਵੇਂ ਲੈ ਕੇ ਜਾਊਗਾ, ਖਬਰੇ ਕੀ ਕਰੂਗਾ। ਭੋਲੀ ਦੇ ਦਿਮਾਗ ਤੇ ਬੜੀਆਂ ਗੱਲਾਂ ਆਈ ਗਈਆਂ ਕਿ ਜਾਣਾ ਵੀ ਆ ਜਾਂ ਨਹੀਂ ਜਾਣਾ, ਇਹਨੇ ਤਾਂ ਕਹਿ ਤਾ ਸਾਰੇ ਜਾਵਾਂਗੇ।
ਹੁਣ ਸਵੇਰੇ ਸਾਝਰੇ ਹੀ ਸਾਰੇ ਜਾਣੇ ਤਿਆਰ ਹੋ ਗਏ। ਤਜਿੰਦਰ ਨੂੰ ਵੀ ਸੋਹਣਾ ਜਿਹਾ ਨਾਨਕਿਆਂ ਵਾਲਾ ਸੂਟ ਪਵਾ ਦਿੱਤਾ, ਪ੍ਰੀਤੀ ਨੂੰ ਵੀ ਸੋਹਣਾ ਤਿਆਰ ਕਰ ਲਿਆ। ਹੁਣ ਜਦੋਂ ਸਾਰੇ ਤਿਆਰ ਹੋ ਗਏ, ਬਿੱਟੂ ਕਿਤੇ ਬਾਹਰ ਨੂੰ ਚਲਾ ਗਿਆ। ਹੁਣੇ ਆਇਆ ਹੁਣੇ ਆਇਆ ਕਰਦਾ। ਭੋਲੀ ਹੁਣ ਗੁੱਡੀ ਵੱਲ ਦੇਖੀ ਜਾਵੇ, ਕਿਉਂਕਿ ਭੋਲੀ ਨੂੰ ਲੱਗ ਰਿਹਾ ਸੀ ਕਿ ਬਿੱਟੂ ਐਵੇਂ ਲਾਰਾ ਲਾ ਗਿਆ, ਪਤਾ ਨਹੀਂ ਆਊਗਾ ਜਾਂ ਨਹੀਂ ਆਊਗਾ। ਕਹਾਣੀ ਜਾਰੀ ਹੈ ਜੀ। ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ।
ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।